ਟ੍ਰੈਫਿਕ ਸੰਬੰਧੀ ਕੇਸਾਂ ਦਾ ਨਿਪਟਾਰਾ ਕਰਨ ਦੇ ਲਈ ਜ਼ਿਲ੍ਹਾ ਅੰਮ੍ਰਿਤਸਰ 'ਚ ਅੱਠਵੀਂ ਵਿਸ਼ਾਵ ਲੋਕ ਅਦਾਲਤ ਲਗਾਈ ਗਈ। ਨੈਸ਼ਨਲ ਲੀਗਲ ਸਰਵਿਸ ਅਥਾਰਟੀ ਵੱਲੋਂ ਲਗਾਈ ਗਈ ਇਸ ਲੋਕ ਅਦਾਲਤ 'ਚ ਦਸ ਹਜ਼ਾਰ ਤੋਂ ਵੱਧ ਕੇਸਾਂ ਦਾ ਨਿਪਟਾਰਾ ਕੀਤਾ ਗਿਆ। ਵੱਖ-ਵੱਖ ਬੈਂਚ ਲਗਾ ਕੇ ਬੈਠੇ ਜੱਜ ਸਾਹਿਬਾਨ ਨੇ ਲੋਕਾਂ ਨੂੰ ਸਸਤਾ ਤੇ ਜਲਦੀ ਨਿਆਂ ਮੁਹੱਈਆ ਕਰਵਾਇਆ।
ਅੱਜ ਅਸੀਂ ਟ੍ਰੈਫਿਕ ਮੈਟਰਸ, ਪੈਟੀ ਮੈਟਰਸ ਅਤੇ ਮਿਊਨਿਸਪਲ ਮੈਟਰਸ ਤੇ ਸਮਰੀ ਮੈਟਰਸ ਇਸ ਲੋਕ ਅਦਾਲਤ ਵਿੱਚ ਲਗਾਏ ਹਨ। ਟੋਟਲ ਪੰਜ ਬੈਂਚਾਂ ਦਾ ਗਠਨ ਅੰਮ੍ਰਿਤਸਰ ਵਿਖੇ ਕੀਤਾ ਗਿਆ ਹੈ, ਇੱਕ ਬੈਂਚ ਅਜਨਾਲਾ ਵਿਖੇ ਅਤੇ ਇੱਕ ਬੈਂਚ ਬਾਬਾ ਬਕਾਲੇ ਵਿਖੇ ਲਗਾਇਆ ਗਿਆ ਹੈ। ਜਿਨ੍ਹਾਂ ਦੇ ਟ੍ਰੈਫਿਕ ਚਲਾਨ ਹੋਏ ਹਨ ਜਾਂ ਦੂਜੇ ਕੇਸਿਸ ਹਨ, ਅੱਜ ਨਹੀਂ ਆਉਂਦੇ, ਉਹਨਾਂ ਦੇ ਕੇਸਿਸ ਅਸੀਂ ਨੈਕਸਟ ਲੋਕ ਅਦਾਲਤ ਵਿੱਚ ਇੱਕ ਵਾਰੀ ਜ਼ਰੂਰ ਲਗਾਵਾਂਗੇ। ਪਰ ਜਿਹੜੇ ਕੇਸਿਸ ਬਹੁਤ ਪੁਰਾਣੇ ਹੋ ਚੁੱਕੇ ਹਨ ਅਤੇ ਜਿਨ੍ਹਾਂ ਨੂੰ ਅਸੀਂ ਤਿੰਨ ਵਾਰੀ ਨੋਟਿਸ ਭੇਜਤਾ ਹੈ ਅਤੇ ਤਕਰੀਬਨ ਸਾਲ ਪੁਰਾਣੇ ਹਨ, ਉਹ ਅੱਜ ਕੰਸਾਈਨ ਹੋ ਜਾਣਗੀਆਂ ਫਾਈਲਾਂ, ਤੇ ਫਿਰ ਜੇ ਕਿਸੇ ਨੂੰ ਲੋੜ ਹੋਵੇ ਤਾਂ ਉਹ ਐਪਲੀਕੇਸ਼ਨ ਦੇ ਕੇ ਰਿਕਾਰਡ ਰੂਮ 'ਚੋਂ ਅਸੀਂ ਫਿਰ ਫਾਈਲ ਮੰਗਾ ਕੇ ਉਹਦਾ ਕੇਸ ਡਿਸਪੋਜ਼ ਆਫ ਕੀਤਾ ਜਾਏਗਾ, ਪਰ ਉਹ ਰੈਗੂਲਰ ਕੋਰਟ 'ਚ ਹੋਏਗਾ।
ਲੋਕ ਅਦਾਲਤ 'ਚ ਜਿੱਥੇ ਲੋਕਾਂ ਨੂੰ ਸਸਤਾ ਤੇ ਸੌਖਾ ਨਿਆਂ ਮਿਲਦਾ ਹੈ, ਉੱਥੇ ਇਨ੍ਹਾਂ ਅਦਾਲਤਾਂ 'ਚ ਹੋਏ ਫੈਸਲਿਆਂ ਤੇ ਮੁੜ ਕੋਈ ਦਲੀਲ ਅਪੀਲ ਵੀ ਨਹੀਂ ਕੀਤੀ ਜਾ ਸਕਦੀ। ਅੰਮ੍ਰਿਤਸਰ ਤੋਂ ਸੁਮਿਤ ਖੰਨਾ, Jagbani ਟੀਵੀ।